ਇਹ ਕਹਾਣੀ ਇੱਕ ਐਸੇ ਸ਼ਹਿਰ ਦੀ ਏ ਜਿਹਦੇ ਬਾਰੇ ਕਹਿੰਦੇ ਸਨ ਕਿ ਉਹਦੀਆਂ ਦੀਵਾਰਾਂ ਚਾਂਦੀ ਦੀਆਂ ਤੇ ਛੱਤ ਸੋਨੇ ਦੀ ਸੀ। ਬਹੁਤ ਹੀ ਸੋਹਣਾ ਸ਼ਹਿਰ ਦੱਸਿਆ ਜਾਂਦਾ ਸੀ, ਬਹੁਤ ਹੀ ਸੋਹਣਾ ਸੀ। ਤਕਰੀਬਨ ਇਹਨੂੰ ਲੱਭਣ ਕਈ ਲੋਕ ਗਏ, ਪਰ ਜ਼ਿਆਦਾਤਰ ਕਦੀ ਵਾਪਸ ਹੀ ਨਹੀਂ ਆਏ। ਧਰਤੀ 'ਤੇ ਇੰਨੇ ਅਸ਼ਚਰਿਆ ਨੇ ਕਿ ਆਪਾਂ ਦੱਸ ਨਹੀਂ ਸਕਦੇ ਕੀ ਸੱਚ ਏ, ਕੀ ਝੂਠ ਏ। ਇੱਥੋਂ ਦੇ ਲੋਕ ਦੱਸਦੇ ਨੇ ਕਿ ਬੜੇ ਅਦਭੁਤ ਨੇ ਤੇ ਕਦੇ ਬਿਮਾਰ ਨਹੀਂ ਪੈਂਦੇ। ਇੱਥੇ ਸਵੇਰੇ ਸੂਰਜ ਦੀ ਰੋਸ਼ਨੀ, ਰਾਤ ਨੂੰ ਚਾਂਦ ਦੀ ਰੋਸ਼ਨੀ ਜਿਹੜੀ ਹੁੰਦੀ ਏ, ਇਹ 100 ਕਿਲੋਮੀਟਰ ਦੂਰ ਤੋਂ ਹੀ ਆਂਹਦੇ ਨੇ ਦਿਸਦੀ ਏ ਅਮੇਜ਼ਨ ਦੇ ਜੰਗਲਾਂ 'ਚ। ਇਹਦੀ ਲਾਈਟ ਰਾਤ ਨੂੰ ਜਗਮਗ ਜਗਮਗ ਕਰਦੀ ਏ ਤੇ ਇਹ ਝਰਨੇ ਦੇ ਕਿਨਾਰੇ 'ਤੇ ਸੀ। ਕਈ ਬੰਦੇ ਕਹਿੰਦੇ ਨੇ ਕਿ ਇਹ ਬਹੁਤ ਹੀ ਦੂਰੋਂ ਦੂਰੋਂ ਐਡੀ ਜ਼ਿਆਦਾ ਲਿਸ਼ਕਦਾ ਸੀ ਕਿ ਇੰਨਾ ਸੋਹਣਾ ਸ਼ਹਿਰ ਸੀ, ਕਿਹਾ ਨਹੀਂ ਜਾਂਦਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪਹਿਲੇ ਵਰਲਡ ਵਾਰ ਤੋਂ। ਇੱਥੇ ਇੱਕ ਨਾਂ ਦਾ ਬੰਦਾ ਸੀ ਜਿਹਦਾ ਨਾਂ ਸੀ ਪੈਰਸੀ ਹੈਰੀਸਨ ਫਾਸੈਟ। ਇਹ ਬੰਦਾ ਇਸ ਯੁੱਧ ਤੋਂ ਬਾਅਦ ਇਹਨੂੰ ਕੁਛ ਬ੍ਰਾਜ਼ੀਲ ਦੇ ਵਿੱਚ ਬਾਰਡਰ 'ਤੇ ਨਕਸ਼ੇ ਬਣਾਉਣ ਦੀ ਡਿਊਟੀ ਮਿਲੀ। ਨਕਸ਼ੇ ਬਣਾਉਣ ਕਰਕੇ ਇਹਨੂੰ ਜੰਗਲਾਂ ਵਿੱਚ ਜਾਣਾ ਪੈਂਦਾ ਸੀ ਤੇ ਇਹਦੀ ਦਿਲਚਸਪੀ ਲੱਭੀ, ਨਵੀਆਂ ਨਵੀਆਂ ਚੀਜ਼ਾਂ ਨੂੰ ਵੇਖ ਕੇ ਨਾ ਦਿਲਚਸਪੀ ਜਾਗ ਗਈ ਇਹਦੀ ਵੀ ਖੋਜ ਕਰਨ ਦੀ, ਵੀ ਨਵੀਆਂ ਨਵੀਆਂ ਚੀਜ਼ਾਂ ਵੇਖਣ ਦੀ। ਇਹਨੂੰ ਕਈ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ, ਕਈ ਜਨਜਾਤੀਆਂ ਮਿਲੀਆਂ, ਕੋਈ ਖਤਰਨਾਕ ਲੋਕ ਮਿਲੇ। ਜ਼ਿਆਦਾਤਰ ਉਸ ਟਾਈਮ ਦੀਆਂ ਇਹਦੇ ਨਾਲ ਫੋਟੋਆਂ ਵੀ ਨੇ। ਕਈ ਇਹਨੂੰ ਇਹੋ ਜਿਹੀਆਂ ਲਿਪੀਆਂ ਮਿਲੀਆਂ, ਕਈ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ, ਮਤਲਬ ਜਿਹੜੀਆਂ ਲਿਪੀ ਇਹੋ ਜਿਹੀਆਂ ਸਨ ਜਿਹੜੀ ਪੜ੍ਹੀ ਵੀ ਨਹੀਂ ਸੀ ਜਾ ਸਕਦੀ। ਇਹਦੇ 'ਤੇ ਇੱਕ ਫਿਲਮ ਵੀ ਬਣੀ ਸੀ, The Lost City of Z। ਇਹ 2016 ਦੇ ਵਿੱਚ ਇਹਦੇ 'ਤੇ ਫਿਲਮ ਬਣੀ ਸੀ ਤੇ ਉਹ ਫਿਲਮ ਵੇਖੋਗੇ, ਬਹੁਤ ਸ਼ਾਨਦਾਰ ਫਿਲਮ ਹੈ। ਉਹ ਫਿਲਮ ਤੋਂ ਤਕਰੀਬਨ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਵੀ ਕੀ ਸਿਸਟਮ ਸੀ, ਕਿਵੇਂ ਹੋਇਆ ਸੀ, ਕਿਵੇਂ ਨਹੀਂ ਸੀ ਹੋਇਆ। ਇਹਨੇ ਇੱਕ ਮਨੁਸਕ੍ਰਿਪਟ 512 ਨੰਬਰ ਪੜ੍ਹੀ। ਉਹ ਜਿਹੜੇ ਬੰਦੇ ਨੇ ਲਿਖੀ ਸੀ, ਇਹ ਜੋਓ ਡਾ ਸਿਲਵਾ, ਉਹ ਬੰਦੇ ਨੇ ਦੱਸਿਆ ਸੀ ਵੀ ਉਹਦੇ ਵਿੱਚ ਕਿ ਇਹਦੀਆਂ ਛੱਤ ਐਵੇਂ ਦੀ ਏ ਸੋਨੇ ਦੀ, ਦੀਵਾਰਾਂ ਚਾਂਦੀ ਦੀਆਂ। ਤੇ ਉਹੀ ਚੀਜ਼ ਇਹਦੇ ਦਾਦੇ ਵੀ ਦੱਸੀ ਸੀ ਤੇ ਇਹਨੇ ਹੋਰਾਂ ਤੋਂ ਵੀ ਸੁਣੀ ਸੀ, ਉਹੀ ਸੇਮ ਚੀਜ਼ ਵਿੱਚ ਲਿਖੀ ਸੀ। ਇਹਦੀ ਹੋਰ ਦਿਲਚਸਪੀ ਜਾਗ ਗਈ ਕਿ ਇਸ ਚੀਜ਼ ਨੂੰ ਵੇਖਾਂ ਕਿਵੇਂ ਦਾ। ਉਹਦੇ 'ਚ ਲਿਖਿਆ ਸੀ ਕਿ ਇਹ ਝਰਨੇ ਜਿਹੜਾ ਹੈ, ਇਹ ਮੋਟਰ ਦੇ ਨਾਲ ਚੱਲਦਾ ਹੈ। ਇੱਥੇ ਪਾਣੀ ਮਤਲਬ ਆਪਣੇ ਆਪ ਸ਼ਹਿਰ ਦੇ ਵਿੱਚ ਜਾਂਦਾ ਹੈ ਤੇ ਬਹੁਤ ਹੀ ਖਤਰਨਾਕ ਚੀਜ਼ਾਂ ਨੇ ਇਹਦੇ ਤੱਕ ਪਹੁੰਚਣ ਵਾਸਤੇ। ਇਹਨੂੰ ਕਈ ਉਸ ਟਾਈਮ ਦੀ ਲਿਪੀ ਮਿਲੀ, ਕੁਝ ਕਹਿ ਰਹੇ ਨੇ ਗ੍ਰੀਸ ਭਾਸ਼ਾ ਦੇ ਵਿੱਚ, ਪਰ 1921 ਦੇ ਵਿੱਚ ਇਹਨੂੰ ਡਿਊਟੀ ਲੱਗੀ ਜਾਣ ਦੀ ਵੀ ਇੱਕ ਵਾਰੀ ਮੈਂ ਵੇਖ ਕੇ ਆਉਣਾ ਜੰਗਲਾਂ 'ਚ ਜਾ ਕੇ ਵੀ ਕੀ ਕੁਛ ਹੈ, ਕੀ ਕੁਛ ਨਹੀਂ। ਪਰ ਇਹ ਗਿਆ, ਪਰ ਇਹ ਛੇਤੀ ਹੀ ਵਾਪਸ ਆ ਗਏ।
ਛੇਤੀ ਵਾਪਸ ਆ ਗਏ ਕਿਉਂਕਿ ਉੱਥੇ ਬਹੁਤ ਜ਼ਿਆਦਾ ਮੱਖੀਆਂ ਸਨ, ਬੜਾ ਬੁਰਾ ਹਾਲ ਸੀ। ਭੁੱਖ ਤੋਂ ਕੁਛ ਕੁਛ ਇਹਨਾਂ ਦੇ ਖੱਚਰਾਂ ਤੇ ਗਧੇ ਮਰ ਗਏ ਸਨ। ਇਹ ਫਿਰ ਵਾਪਸ ਆਏ, ਇੱਕ ਵਾਰੀ ਫਿਰ ਦੁਬਾਰਾ ਇਹਨਾਂ ਨੇ ਗਏ, ਫਿਰ ਇਹ 18 ਕੁ ਮਹੀਨੇ ਲਾਏ ਇਹਨਾਂ ਨੇ। 18 ਮਹੀਨੇ ਲਾ ਕੇ ਵਾਪਸ ਆ ਗਏ, ਪਰ ਗੱਲ ਨਹੀਂ ਬਣੀ। ਹੁਣ ਇਹਨਾਂ ਨੂੰ ਕਾਫੀ ਤਜਰਬਾ ਹੋ ਗਿਆ ਉੱਥੇ ਰਹਿਣ ਦਾ, ਜਨਜਾਤੀਆਂ ਨਾਲ ਦੋਸਤੀ ਹੋ ਗਈ ਸੀ ਬਹੁਤ ਜ਼ਿਆਦਾ ਇਹਨਾਂ ਦੀ। ਜਨਜਾਤੀਆਂ ਵਾਸਤੇ ਜਦੋਂ ਜਾਂਦੇ ਹੁੰਦੇ ਸੀ, ਗਿਫਟ ਲੈ ਜਾਂਦੇ ਹੁੰਦੇ ਸਨ। ਉਹਨਾਂ ਦੀ ਭਾਸ਼ਾ ਵੀ ਆਉਣ ਲੱਗ ਪਈ। ਉਹਨਾਂ ਵੀ ਦੱਸਿਆ ਕਿ ਇੱਥੇ ਸੋਨੇ ਦਾ ਸ਼ਹਿਰ ਹੈ, ਬਹੁਤ ਹੀ ਸੁੰਦਰ, ਰਾਤ ਨੂੰ ਜਗਮਗ ਜਗਮਗ, ਵੀ ਸਾਡੇ ਦਾਦੇ ਪੜਦਾਦਿਆਂ ਨੇ ਸੁਣਿਆ ਸੀ ਅਸੀਂ, ਪਰ ਜਾਂਦੇ ਕੋਈ ਨਹੀਂ ਉੱਧਰ। ਬਹੁਤ ਖਤਰਨਾਕ ਜੰਗਲ ਹੈ ਉਹ ਸਾਈਡ ਦਾ, ਬਹੁਤ ਖਤਰਨਾਕ ਚੀਜ਼ਾਂ ਰਹਿੰਦੀਆਂ ਨੇ ਉੱਧਰ, ਬੜੇ ਏਡੇ ਏਡੇ ਸੱਪ ਨੇ, ਐਨਾਕੋਂਡਾ ਵਗੈਰਾ, ਬਹੁਤ ਬੁਰਾ ਹਾਲ ਹੈ ਜੀ, ਉੱਧਰ ਕੋਈ ਨਹੀਂ ਜਾਂਦਾ। ਇਹਨਾਂ ਨੇ ਫਿਰ ਕੀ ਕੀਤਾ ਜੀ, ਤਿਆਰੀ ਤਿਊਰੀ ਕੀਤੀ। ਉਸ ਟਾਈਮ ਇਹ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਸੀ, ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ ਸੀ ਕਿ ਇਹਨੂੰ ਜੋਗ੍ਰਾਫੀ ਵੱਲੋਂ ਗੋਲਡ ਮੈਡਲ ਦਿੱਤਾ ਗਿਆ ਸੀ। ਐਤਕੀਂ ਇਹਨੂੰ ਤਿਆਰੀ ਕੀਤੀ ਤੇ ਨਾਲ ਇਹਨਾਂ ਨੇ ਜੋਗ੍ਰਾਫੀ ਨੇ ਆਖਿਆ ਅਸੀਂ ਪੈਸੇ ਦਿੰਦੇ ਹਾਂ ਤੈਨੂੰ। ਉਹਨਾਂ ਮੋਟਾ ਪੈਸਾ ਦੇ ਦਿੱਤਾ ਉੱਧਰ, ਉੱਥੋਂ ਦੀ ਸਰਕਾਰ ਨੇ ਪੈਸਾ ਦਿੱਤਾ ਤੇ ਇਹਨਾਂ ਨੇ ਤਕੜਾ ਸਮਾਨ ਲੈ ਲਿਆ ਨਾਲ, ਬਹੁਤ ਜ਼ਿਆਦਾ ਖੱਚਰਾਂ ਵਗੈਰਾ, ਆਪਣਾ ਮੁੰਡਾ, ਮੁੰਡੇ ਦਾ ਦੋਸਤ, ਇਹਦਾ ਦੋਸਤ, ਦੋ ਮਜ਼ਦੂਰ। ਇਹ ਜਦੋਂ ਗਏ, ਇਹਨਾਂ ਨੂੰ 60 ਮੀਟਰ ਲੰਬਾ ਐਨਾਕੋਂਡਾ ਮਿਲਿਆ, 6 ਮੀਟਰ ਲੰਮੀ ਮੱਕੜੀ ਮਿਲੀ, ਦੋ ਨੱਕ ਵਾਲਾ ਕੁੱਤਾ। ਇਹ ਇਹਨਾਂ ਲੈਟਰ ਲਿਖਿਆ ਸੀ, ਉਹਦੇ ਵਿੱਚ ਦੱਸਿਆ ਸੀ ਵੀ ਇਹ ਸਾਨੂੰ ਐਸੀਆਂ ਚੀਜ਼ਾਂ, ਕਈ ਤਕੜੇ ਪੰਛੀ ਮਿਲੇ ਨੇ ਸਾਨੂੰ। ਉਹਦੇ 'ਚ ਲਿਖਿਆ ਸੀ ਲੈਟਰ ਦੇ ਵਿੱਚ। ਉਹ ਲੈਟਰ ਅਜੇ ਵੀ ਪਏ ਨੇ, ਜਿਹੜੇ ਆਪਣਾ ਤੁਸੀਂ ਗੂਗਲ ਤੋਂ ਵੀ ਕੱਢ ਸਕਦੇ ਹੋ। ਤੇ ਬਹੁਤ ਜ਼ਿਆਦਾ ਉਸ ਤੋਂ ਬਾਅਦ ਇਹਨਾਂ ਦੱਸਿਆ ਵੀ ਐਵੇਂ ਐਵੇਂ ਸਾਨੂੰ ਇੱਕ ਇੰਡੀਅਨ ਚੀਫ ਮਿਲਿਆ। ਇਹਨੇ ਇੱਕ ਲੈਟਰ ਹੋਰ ਲਿਖਿਆ, ਉਹ ਜਨਜਾਤੀ ਦੇ ਹੱਥ, ਕਿਸੇ ਦੇ ਹੱਥ ਘੱਲਿਆ ਵੀ ਇੱਕ ਸਾਨੂੰ ਇੰਡੀਅਨ ਚੀਫ ਮਿਲਿਆ, ਉਹ ਕਹਿੰਦਾ ਕਿ ਇੱਥੋਂ ਥੋੜ੍ਹੀ ਦੂਰ ਏ, 10 ਕੁ ਦਿਨ ਦੇ ਦੂਰੀ 'ਤੇ ਵੀ ਉਹ ਸ਼ਹਿਰ ਏ। ਤੇ ਐਵੇਂ ਐਵੇਂ ਉਹੀ ਚੀਜ਼ਾਂ ਜਿਹੜੀਆਂ ਮਨੂ ਸਕ੍ਰਿਪਟ ਦੇ ਵਿੱਚ 512 ਦੇ ਵਿੱਚ ਲਿਖਿਆ ਸੀ, ਉਹੀ ਚੀਜ਼ਾਂ ਉਹ ਦੱਸਣ ਡਿਆ ਸੀ। ਹੁਣ ਇਹ ਕੋਈ ਇੱਕ ਦੱਸਿਆ ਹੁੰਦਾ ਤੇ ਇਹ ਹਰ ਇੱਕ ਜਗ੍ਹਾ 'ਤੇ ਸੁਣਨ ਡਿਆ ਸੀ, ਦਾਦੇ ਤੋਂ, ਉਹ ਬੰਦੇ ਵੀ ਲਿਖਿਆ, ਉਹ ਇੰਡੀਅਨ ਚੀਫ ਵੀ ਦੱਸਣ ਡਿਆ ਸੀ, ਕਈ ਜਨਜਾਤੀਆਂ ਵੀ ਦੱਸਦੀਆਂ ਪਈਆਂ ਸਨ। ਪਰ ਉਹ ਬੰਦੇ ਨੂੰ ਇਹਨੇ ਆਖਿਆ ਵੀ ਮੇਰੇ ਨਾਲ ਚੱਲ, ਆਂਹਦਾ ਨਾਲ ਨਹੀਂ ਜਾਂਦਾ ਜੀ, ਮੈਂ ਕੁਛ ਤੇ ਬਜ਼ੁਰਗ ਹੋ ਗਿਆ ਵਾਂ, ਉਹ ਜੰਗਲ ਹੈ ਬੜਾ ਖਤਰਨਾਕ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ। ਉਸ ਤੋਂ ਬਾਅਦ ਇਹ ਨਾ ਹੋਰ ਅੱਗੋਂ ਆਏ। ਅੱਗੇ ਆ ਕੇ ਇਹਨਾਂ ਨੇ ਇੱਕ ਹੋਰ ਲੈਟਰ ਲਿਖਿਆ ਤੇ ਉਹ ਲੈਟਰ ਜਿਹੜਾ ਇਹਦੇ ਨਾਲ ਦੋਸਤ ਗਿਆ ਸੀ ਇਹਦਾ, ਉਹਦੇ ਹੱਥ ਘੱਲਿਆ ਤੇ ਉਸ ਲੈਟਰ ਦੇ ਵਿੱਚ ਇਹਨਾਂ ਲਿਖਿਆ ਜੀ ਇਸ ਤਰ੍ਹਾਂ ਸਾਨੂੰ ਅਗਰ ਬਾਈ ਚਾਂਸ ਅਸੀਂ ਨਹੀਂ ਆਉਂਦੇ ਤੇ ਸਾਨੂੰ ਖੋਜਣ ਵਾਸਤੇ ਕੋਈ ਘੱਲਿਆ ਜੇ ਨਾ ਕਿਸੇ ਨੂੰ। ਬਾਕੀ ਮੁੰਡਾ ਬਹੁਤ ਖੁਸ਼ ਹੈ, ਪਰ ਇੱਥੇ ਮੱਛਰ ਇੰਨੇ ਖਤਰਨਾਕ ਨੇ, ਸੂਈ ਦਾ ਡੰਗ ਮਾਰਦੇ ਨੇ ਬਹੁਤ ਜ਼ਿਆਦਾ ਕਿ ਮੱਛਰਦਾਨੀ ਦੇ ਵਿੱਚ ਵੀ ਵੜ ਜਾਂਦੇ ਨੇ। ਸਾਡੇ ਨਾਲ ਮਜ਼ਦੂਰ ਨੇ, ਉਹ ਵੀ ਬੜੇ ਤੰਗ ਹੋ ਚੁੱਕੇ ਨੇ, ਆਂਹਦੇ ਨੇ ਵਾਪਸ ਘਰ ਜਾਣਾ, ਅਸੀਂ ਨੇੜੇ ਪਹੁੰਚਣ ਵਾਲੇ ਹਾਂ। ਇਹ ਲਾਸਟ ਲੈਟਰ ਸੀ ਜਿਹੜਾ ਆਪਣੇ ਉਹਨੂੰ ਲਿਖਿਆ ਆਪਣੀ ਵਹੁਟੀ ਨੂੰ, ਤੇ ਉਹ ਹਜੇ ਵੀ ਹੈ ਲੈਟਰ। ਉਹਦੇ ਵਿੱਚ ਦੱਸਿਆ ਕਿ ਅਸੀਂ ਬਹੁਤ ਨੇੜੇ ਹਾਂ। ਇਹਨਾਂ ਉਹਦਾ ਨਕਸ਼ਾ ਵੀ ਦੱਸਿਆ ਵੀ ਕਿੱਥੋਂ ਕਿਵੇਂ ਜਾਣਾ ਤੇ ਕਿੱਥੇ ਕਰਕੇ ਵੇ ਆ।
ਇਹ ਨਾਲ ਜੀ ਬਹੁਤ ਮਜ਼ਦੂਰ ਵਗੈਰਾ ਸਨ ਜਿਹੜੇ, ਉਹ ਵੀ ਕਹਿ ਰਹੇ ਸਨ ਵੀ ਨਹੀਂ ਨਹੀਂ, ਹੁਣ ਵਾਪਸ ਚੱਲੀਏ, ਬੁੜਾ ਆ ਗਿਆ। ਤੇ ਇਹ ਕਹਿ ਰਹੇ ਸੀ ਵੀ ਬਹੁਤ ਨੇੜੇ ਹਾਂ ਅਸੀਂ। ਮਾਟੋ ਗਰੋਸੋ ਦਾ ਰਾਜਿਆ ਦੇ ਜੰਗਲ ਦਾ ਇਹਨਾਂ ਕੋਈ ਐਡਰੈਸ ਦੱਸਿਆ ਸੀ ਵੀ ਉੱਥੇ ਕਰਕੇ ਨੇ ਆ। ਉਦੋਂ ਬਾਅਦ ਇਹਨਾਂ ਨੂੰ ਕੋਈ ਦੋ ਇੰਡੀਅਨ ਵੀ ਉੱਥੇ ਕਹਿ ਰਹੇ ਹੋਰ ਮਿਲੇ ਸਨ ਤੇ ਇਹਨੇ ਲਿਖਿਆ ਵੀ ਪਹੁੰਚਣ ਵਾਲੇ ਆ। ਪਰ ਇਹ ਉਸ ਤੋਂ ਬਾਅਦ ਨਾ ਤੇ ਕਦੇ ਆਪ ਵਾਪਸ ਆਏ, ਨਾ ਕਦੇ ਕਿਸੇ ਨੇ। 13 ਟੀਮਾਂ ਬਣਾਈਆਂ ਗਈਆਂ ਇਹਨਾਂ ਨੂੰ ਲੱਭਣ ਵਾਸਤੇ, ਜਿਨ੍ਹਾਂ ਚੋਂ 13 ਟੀਮਾਂ ਚੋਂ 100 ਬੰਦੇ ਮਾਰੇ ਗਏ ਸਨ। ਉਸ ਤੋਂ ਬਾਅਦ 1925 ਦੇ ਵਿੱਚ, 19 ਮਈ 1925 ਨੂੰ ਇਹ ਲਾਸਟ ਲੈਟਰ ਲਿਖਿਆ ਸੀ ਇਹਨਾਂ, ਤੇ 1952 ਨੂੰ ਕੁਛ ਹੱਡੀਆਂ ਲੱਭੀਆਂ ਸਨ। ਇਹਦਾ ਜਨਮ ਬੰਦੇ ਦਾ ਜਿਹੜਾ ਸੀ 1868 ਦਾ ਸੀ ਤੇ ਬ੍ਰਿਟਿਸ਼ ਬੰਦਾ ਸੀ। ਤੇ 25 ਸਾਲ ਬਾਅਦ, ਉਹ 25-26 ਸਾਲ ਬਾਅਦ ਹੱਡੀਆਂ ਲੱਭੀਆਂ ਤੇ ਉਹਨਾਂ ਕਿਹਾ DNA ਕਰਾ ਲਓ। ਇਹਨਾਂ DNA ਨਹੀਂ ਕਰਾਇਆ ਇਹਦੇ ਘਰਦਿਆਂ ਨੇ, ਜਿੱਥੋਂ ਪਤਾ ਨਹੀਂ ਲੱਗ ਸਕਿਆ ਕਿ ਉਹ ਹੱਡੀਆਂ ਕਿਹਦੀਆਂ ਸਨ, ਕਿਹਦੀਆਂ ਨਹੀਂ ਸਨ। ਪਰ ਉਹਦੇ ਬਾਰੇ ਕਈ ਲੋਕਾਂ ਨੇ ਦੱਸਿਆ, ਹੁਣ ਜਿਵੇਂ ਐਡਰੈਸ ਵੀ ਲਿਖਿਆ ਹੋਣਾ, ਆਪਣੀ ਵਹੁਟੀ ਨੂੰ ਇਹਨੇ ਕਿਉਂ ਝੂਠ ਮਾਰਨਾ ਸੀ ਵੀ ਅਸੀਂ ਨੇੜੇ ਅੱਪੜ ਗਏ ਹਾਂ। ਪਰ ਜਿਹੜੇ ਜਿਹੜੇ ਚੀਜ਼ਾਂ ਦੱਸੀਆਂ, ਬੜੇ ਖਤਰਨਾਕ ਖਤਰਨਾਕ ਚੀਜ਼ਾਂ। ਫਿਰ ਵੇਖੋ, ਕੋਈ ਵੀ ਪਿਓ ਹੋਏਗਾ ਆਪਣੇ ਪੁੱਤਰ ਨਾਲ ਲੈ ਕੇ ਐਡੇ ਖਤਰਨਾਕ ਉੱਤੇ ਕਿਉਂ ਜਾਏਗਾ? ਹੁਣ ਕੋਈ ਕਹਿੰਦਾ ਹੈ ਕਿ ਉਹ ਉਸ ਜਨਜਾਤੀ ਦਾ ਉੱਥੇ ਰਾਜਾ ਬਣ ਗਿਆ, ਉੱਥੇ ਹੀ ਰਹਿ ਗਿਆ। ਕੋਈ ਕਹਿੰਦੇ ਉਹਨੇ ਸੋਨੇ ਦਾ ਲੱਭ ਲਿਆ ਸੀ ਕਿ ਉਹ ਜਨਜਾਤੀਆਂ ਉੱਥੇ ਜਿਹੜਾ ਅੱਪੜ ਜਾਂਦਾ, ਉਹਨੂੰ ਦੁਬਾਰਾ ਵਾਪਸ ਨਹੀਂ ਆਉਣ ਦਿੰਦੀਆਂ। ਜਿਹੜੇ ਲੱਭਣ ਗਏ ਨੇ, ਉਹ ਵੀ ਕਦੀ ਵਾਪਸ ਨਹੀਂ ਆਏ। ਕਹਿੰਦੇ ਨੇ ਵੀ ਉੱਥੇ ਹੀ ਰਹਿ ਗਏ ਨੇ ਸਾਰੇ ਕੁਛ। ਪਰ ਕਈਆਂ ਬੰਦਿਆਂ ਬਾਰੇ ਦੱਸਿਆ ਵੀ ਐਵੇਂ ਐਵੇਂ ਅਸੀਂ ਉੱਥੇ ਖਾਲੀ ਖੰਡਰ ਵੇਖੇ ਨੇ ਜਿਹਦੇ ਵਿੱਚ 50,000 ਬੰਦਾ ਇੱਕ ਟਾਈਮ ਇਕੱਠਾ ਰਹਿ ਸਕਦਾ। ਐਵੇਂ ਐਵੇਂ ਦੇ ਖਾਲੀ ਉਹ ਕਈਆਂ ਜਣਿਆਂ ਹੋਰਾਂ ਨੇ ਵੀ ਦੱਸਿਆ ਸੀ।